ਪਰ ਚਵਾਈ ਦੇਖ ਸਕਦੇ ਹੋ, ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਚੋਣ ਆ, ਮੋਟਾ ਮੋਟਾ, ਕੋਈ ਭੂਰ ਸਰਲਾ ਨਹੀਂ। ਤੇ ਚਵਾਈ ਦੇਖੋ ਜਮਾ ਇੱਕ ਨੰਬਰ ਫਸਟ ਕਲਾਸ ਚਵਾਈ। ਤੇ ਬਾਕੀ ਮਗਰ ਆਪਾਂ ਤੁਹਾਨੂੰ ਬੱਚਾ ਵੀ ਦਿਖਾਵਾਂਗੇ, ਕੱਟੀ ਆ ਨੀਲੀ ਰਾਵੀ ਦੀ। ਸੋ ਆ ਦੇਖੋ, ਪਹਿਲਾਂ ਧਾਰਾਂ ਦੇਖ ਲਓ ਪਹਿਲਾਂ। ਹਾਂਜੀ ਬਾਈ ਜੀ, ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਵੀਰੇ ਲਖਵੀਰ ਸਿੰਘ, ਪਿੰਡ ਚੀਮਾ, ਜ਼ਿਲ੍ਹਾ BARNALA ਜੀ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਹੈਗਾ ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ ਜੀ।
ਤੇ ਯਾਰ ਮੈਂ ਤਾਜੀ ਸੂਈ ਆ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਵੀਰੇ ਸੁਬਾਹ ਸੂਈ ਆ ਪੰਜ ਕੁ ਵਜੇ।
ਜੀ, ਜੇ ਰਹਿ ਗਈ ਪੈਣ ਵਾਲੀ ਇਹਦੀ ਹਨਾ।
ਜੇ ਪਾਸੇ ਜਦੋਂ ਬਹਿ ਗਈ ਉਹਦੀ ਪੈ ਜੂ ਨਾਲ ਦੀ ਨਾਲ ਜੀ।
ਬੱਚਾ ਬੜਾ ਪਿਆਰਾ ਪਿਆ ਯਾਰ, ਕੱਟੀ ਹਨਾ।
ਕੰਡੇ ਵਾਲੇ ਦੀ ਕੱਟੀ ਆ ਬਾਈ ਇਹ, ਨੀਲੀ ਰਾਵੀ ਜਮਾ ਪਿਓਰ,
ਸੋ ਬੱਚਾ ਕਰ ਉਹਦੇ ਯਾਰ। ਸੋ ਕਹਿੰਦਾ ਦਾੜੀ ਨਾਲ ਮੁੱਛਾਂ ਵਧੀਆ ਪਈਆਂ, ਸੂ ਤੇ ਨਿਸ਼ਾਨ,
ਇੱਕ ਸੌ ਇੱਕ ਪਰਸੈਂਟ ਬਾਈ, ਸਾਰੇ ਨਿਸ਼ਾਨ ਪੱਕੇ ਆ।
ਸੋ ਧੁੰਨ ਤੇ ਵੀ ਨਿਸ਼ਾਨ ਹਨਾ, ਤੇ ਨਾੜੂ ਨਾ ਟੁੱਟ ਜੇ।
ਹਾਂਜੀ,
ਤੇ ਬਾਕੀ ਅੱਖਾਂ ਜੀ ਜੀ ਵੀ ਗੁਲਾਬੀ ਹਨਾ, ਮੜੇ ਅੱਖਾਂ ਕਰੀ ਦੋਨੇ ਇਹਦੀਆਂ।
ਜੀਭ ਦੇਖੋ ਫਿਰ ਗੁਲਾਬੀ ਜੀ ਆ।
ਸੋ ਅੱਖਾਂ ਦੇ ਬਾਹਰ ਗੁਲਾਬੀ ਘੇਰਾ ਵੀ ਆ।
ਲਓ ਜੀ,
ਸੋ ਦੇਖੋ ਨਾ ਗੁਲਾਬੀ ਘੇਰਾ ਹਨਾ। ਜਿਹੜੇ ਫਿਰ ਕਹਿੰਦੇ ਅਸੀਂ ਯਾਰ ਮੇਲੇ ਦੇ ਪਾਸੇ ਖੜੇ ਉਹਨਾਂ ਸਾਡੇ ਹੱਥ ਸੋਹਣਾ ਜਿਹਾ ਕਟਰੂ ਚਾਹੀਦਾ। ਮਹੀਨਾ ਰਹਿ ਗਿਆ ਮੇਲਿਆਂ ਦੇ ਵਿੱਚ, ਮਹੀਨਾ ਬੇਸ਼ੱਕ ਮੈਂ ਇੱਕ ਟਾਈਮ ਚੋਈ ਚੱਲਿਓ, ਕੱਟੀ ਦੁੱਧ ਪਿਆ ਦੋ, ਗਾਰੰਟੀ ਕਰਦਾ, ਨਿਸ਼ਾਨੀਆਂ ਕਵਰ ਆ ਤੁਹਾਡੀ ਕੱਟੀ ਮੇਲੇ 'ਚ ਨਾਮ ਆਹ ਚੱਕੂਗੀ। ਤੇ ਇਹ ਨਹੀਂ ਗੱਲ ਵੀ ਲੱਖ ਲਾ ਕੇ ਕੱਟੀ ਦੇ ਮੇਲੇ 'ਚ ਨਾਮ 'ਚ ਖੜਨਾ। ਸੋ ਲੱਖ ਤੋਂ ਅੰਦਰ ਮੱਝ ਦੇ ਰੁਪਈਏ ਲਾ ਕੇ ਆਪਾਂ ਨੂੰ ਖੜਾ ਲੱਖਿਆ। ਮੱਝ ਦਾ ਰੇਟ ਦੱਸ ਦੇ ਦੇਣੀ ਕਿੰਨੇ ਦੀ ਆ?
ਮੱਝ ਦਾ ਰੇਟ ਪਚਾਨਵੇਂ ਹਜ਼ਾਰ ਰੁਪਏ ਢਿੱਲੋਂ।
ਨਹੀਂ, ਆਮ ਤੌਰ ਤੇ ਲੋਕ ਮੇਲੇ 'ਚ ਪਾਉਣ ਦੀ ਖਾਤਰ ਲੱਖ ਕੱਟੀ ਤੇ ਲਾ ਦਿੰਦੇ ਆ।
ਇਹ ਜੀ ਕੱਟੂ ਚਾਲੀ ਹਜ਼ਾਰ ਰੁਪਏ ਦੀ ਆ ਬਾਈ।
ਸੋ ਜਮਾ ਜਾਇਜ਼ ਗੱਲ ਆ ਯਾਰ। ਤੇ ਪਚਾਨਵੇਂ ਹਜ਼ਾਰ ਧਾਰਾ ਮਾਰ ਕੇ ਦਿਖਾ ਦੀਆਂ।
ਹਾਂ ਹਾਂਜੀ
ਮੱਝ ਦਾ ਕੱਟੀ ਦਾ ਮੂੰਹ ਹੋਰ ਕਰ ਇਹਨੂੰ ਮਾੜਾ ਜਿਹਾ ਕਰਾ। ਸੋ ਮੱਝ ਦੀ ਵੈਲਿਊ ਘੱਟ ਆ, ਕੱਟੀ ਦੀ ਵੈਲਿਊ ਜ਼ਿਆਦਾ ਆ ਹਨਾ।
ਹਾਂਜੀ
ਸੋ ਵਿੱਚ ਵੀਰ ਕਹਿੰਦੇ ਆਪਾਂ ਪਤਾ ਕਰਿਆ, ਕੰਡੇ ਵਾਲੇ ਦੱਸਿਆ ਆਪਾਂ ਨੂੰ ਹਨਾ।
ਹਾਂਜੀ, ਕੰਡੇ ਵਾਲੇ ਜੀ ਪਤਾ ਕਰਿਆ ਜੀ,
ਸੋ ਕੰਡੇ ਵਾਲੇ ਸਾਨ ਦੀ ਕੱਟੀ ਆ ਪਿੱਛੇ ਯਾਰ, ਨਿਸ਼ਾਨੀਆਂ ਨਸੂਨੀਆਂ ਦੇਖੋ ਯਾਰ, ਕਿਆ ਬਾਤਾਂ ਯਾਰ।
ਕਹਿੰਦਾ ਇੱਕ ਸੌ ਇੱਕ ਪਰਸੈਂਟ ਸਹੀ ਹੈ ਜੀ, ਉਹ ਪਚਾਨਵੇਂ ਪਰਸੈਂਟ ਵੀ ਹੈ ਨਹੀਂ।
ਸੋ ਬੱਚੇ ਦੀ
ਸਾਰੀਆਂ ਸੂ ਤੋਂ ਲੈ ਕੇ ਸਭ ਕੁਝ ਏ ਟੂ ਜ਼ੈਡ ਨਿਸ਼ਾਨੀਆਂ ਫੁੱਲ ਆ।
ਜੀ ਤੇ ਧਾਰਾਂ ਆਪਾਂ ਮਾਰ ਕੇ ਦਿਖਾਉਂਦੇ।
ਹਾਂਜੀ,
ਸੂਆ ਕਿਹੜਾ ਸੂਈ ਆ? ਮੈਂ ਚੌਥਾ ਸੂਆ ਮੈਂ ਸੂਈ ਆ, ਤੇ ਥਣ ਥੂਣ ਜਮਾ ਸਾਰੇ ਓਕੇ ਆ ਹਨਾ
ਸੂਆ ਚੌਥਾ ਜੀ। ਚਵਾਈ ਦੀ ਇੱਕ ਨੰਬਰ ਦੀ ਗਾਰੰਟੀ ਤੇ ਭੇਜਾਂਗੇ।
ਜੀ।
ਚਵਾਈ ਕਣੇ ਕੋਈ ਦਿੱਕਤ ਵਿਕਤ ਵਾਲੀ ਗੱਲ ਹੋਈ ਉਹਦੀ ਗਾਰੰਟੀ ਹੋਊ ਆਪਣੀ, ਬਸ ਛੋਟ ਕਰ ਦਿਆਂਗੇ ਜੀ।
ਪਚਾਨਵੇਂ ਚ ਛੋੜ ਸੱਪਾ ਧੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਮੈਂ ਇਹਦਾ ਚੰਗਾ ਸਾਫ ਸੁਥਰਾ ਵਜਨ ਮੌਜੂਦ ਵਾਲੀ ਚੌਥਾ ਸੂਆ ਸੂਈ ਹੈ, ਜੇਰ ਦਾ ਲੜ ਚੱਲ ਪਿਆ ਤੋਰ ਲਈ, ਉਸ ਗੱਲੋਂ ਬੇਫਿਕਰ ਹੋਇਓ। ਤੇ ਬੱਚਾ ਲਾਇਆ ਵਾ ਪਸਮਾ ਦੇ ਵਿੱਚ ਆ।
ਜੇ ਇਹਦੀ ਵੀਡੀਓ ਬਣਾ ਕੇ ਰੱਖਾਂਗੇ
ਸੋ ਜੇਰ ਦੀ ਵੀਡੀਓ ਤੁਹਾਨੂੰ ਮਿਲ ਜੂਗੀ। ਸੋ ਮੇਰੇ ਹਿਸਾਬ ਨਾਲ ਜਿਹੜੇ ਵੀਰ ਕਹਿੰਦੇ ਅਸੀਂ ਬਰੀਡ ਤਿਆਰ ਕਰਨੀ ਹੈ ਫਲਾਨਾ, ਚੰਗੇ ਰੁਪਈਏ ਲਾ ਕੇ ਬਾਈ ਜੀ, ਰੁਪਈਏ ਨਾਲ ਨਹੀਂ ਚੀਜ਼ ਮਿਲਦੀ, ਕਿਸਮਤ ਨਾਲ ਮਿਲਦੀ ਆ। ਸੋ ਇੱਕ ਗੱਲ ਦਾ ਦਾਅਵਾ ਕਰਦਾ, ਜਿਹੜਾ ਮਗਰ ਬੱਚਾ ਹੈਗਾ ਲੈ ਗਿਆ ਛੇ ਸੱਤ ਮਹੀਨੇ ਦੁੱਧ ਪੀ ਕੇ, ਮੱਝ ਤਾਂ ਤੁਹਾਡੀ ਪਿੱਕ ਵੇਖੀ ਸੱਤਰ ਦੀ, ਪਝੱਤਰ ਦੀ, ਪੈਂਹਠ ਦੀ, ਪਰ ਜਿਹੜੀ ਕੱਟੀ ਆ ਉਸੇ ਭਾਅ ਮੈਂ ਵੀ ਉਸੇ ਭਾਅ ਹੀ ਕੱਟੀ ਵੀ ਰੱਖਿਆ, ਡਬਲ ਰੁਪਈਏ ਕਰੂ ਜਮਾ ਹਨਾ।
ਉਹਦੇ ਤੇ ਕੱਟੀ ਵੇਖ ਜੂ। ਬਰੀਡ ਤੇ ਕੰਮ ਕਰਨ ਵਾਲਾ ਤਾਂ ਬਾਈ ਇਹਨੂੰ ਦੁੱਧ ਚੌਂਕੜ ਨੂੰ ਲੈ ਜਾਊਗਾ।
ਸੋ ਆਹ ਤਾਂ ਕਿਆ ਬਾਤ ਆ ਯਾਰ, ਬੱਚਾ ਮਗਰ ਸਾਹਮਣੇ ਮੈਂ ਸ਼ਰਤ ਕਰਦਾ ਇਹਨੂੰ ਦੁੱਧ ਛੱਡ ਲਓ ਯਾਰ, ਮੇਲੇ ਦੇ ਵਿੱਚ ਪਹਿਲਾ ਦੂਜਾ ਨੰਬਰ ਤਾਂ ਪੱਕਾ ਪਿਆ ਦਾ, ਪਰ ਇਹਨੂੰ ਦੁੱਧ ਛੱਡ ਲਓ ਦੋ ਮਹੀਨੇ।
ਪੱਕਾ ਪੱਕਾ ਬੋਲ ਇੱਕ ਸੌ ਇੱਕ ਢਿੱਲੋਂ ਵੀ ਜੀਭ ਦੇਖ ਪਿਆ ਜੀ, ਇੱਕ ਸੌ ਇੱਕ ਪਰਸੈਂਟ ਨਿਸ਼ਾਨੀਆਂ ਫੁੱਲ ਨੇ, ਐ ਨਹੀਂ ਗੱਲ ਨਹੀਂ
ਸੋ ਮੇਲੇ 'ਤੇ ਕੋਈ ਮਾਈ ਦਾ ਲਾਲ ਕੱਢ ਹੀ ਨਹੀਂ ਸਕਦਾ ਇਹਨੂੰ, ਜਮਾ ਰੌਲਾ ਪਊਗਾ ਜੀ, ਡਾਕਟਰ ਕੱਢਣਗੇ ਵੀ ਕੱਟੀ ਮੇਲੇ 'ਚੋਂ ਬਾਹਰ ਕੱਢੀ ਹੈ ਭਾਈ ਅਸੀਂ ਹਨਾ।
ਨਹੀਂ ਕੱਢ ਸਕਦਾ, ਇੰਨੀ ਤਾਂ ਬੱਚੇ ਦੇ ਨਿਸ਼ਾਨੀਆਂ ਨਹੀਂ ਹੁੰਦੀਆਂ, ਜਮਾ ਕੱਟ ਵਾਲੀ ਆ, ਇੱਕ ਸੌ ਇੱਕ ਪਰਸੈਂਟ ਸਹੀ ਹੈ ਜਮਾ।
ਸੋ ਅਠੱਤਰ ਅੱਠ ਸਤਾਸੀ ਪਝੱਤਰ ਨੌ ਸਤਾਈ।
ਪਝੱਤਰ ਨੌ ਸੌ ਸਤਾਈ।
ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ ਲਈ।